ਰੋਜ਼ੇ ਹੱਜ ਨਿਮਾਜ਼ ਨੀ ਮਾਏ, ਪੀਆ ਨੇ ਆਣ ਭੁਲਾਏ। ਜਾਂ ਪੀਆ ਦੀਆਂ ਖਬਰਾਂ ਪਈਆਂ, ਮੰਤਕ ਨਹਿਵ ਸਭੇ ਭੁੱਲ ਗਈਆਂ। ਅਨਹਦ ਤਾਰ ਵਜਾਏ, ਰੋਜ਼ੇ ਹੱਜ ਨਮਾਜ਼ ਨੀ ਮਾਏ, ਪੀਆ ਨੇ ਆਣ ਭੁਲਾਏ। ਰੋਜ਼ੇ ਹੱਜ ਨਮਾਜ਼ ਨੀ ਮਾਏ, ਪੀਆ ਨੇ ਆਣ ਭੁਲਾਏ। ਜਾਂ ਪੀਆ ਘਰ ਮੇਰੇ ਆਇਆ, ਭੁੱਲ ਗਿਆ ਮੈਨੂੰ ਸ਼ਰ੍ਹਾ ਬਕਾਇਆ। ਲੋਕਾਂ ਖਬਰ ਨਾ ਕਾਏ, ਰੋਜ਼ੇ ਹੱਜ ਨਮਾਜ਼ ਨੀ ਮਾਏ, ਪੀਆ ਨੇ ਆਣ ਭੁਲਾਏ। ਰੋਜ਼ੇ ਹੱਜ ਨਮਾਜ਼ ਨੀ ਮਾਏ, ਪੀਆ ਨੇ ਆਣ ਭੁਲਾਏ। ਅੱਗੇ ਆ ਜੀ। ਅਲਫ ਅੰਦਰ ਵਿੱਚ ਨਮਾਜ਼ ਅਸਾਡੀ, ਅਲਫ ਅੰਦਰ ਵਿੱਚ ਨਮਾਜ਼ ਅਸਾਡੀ, ਹਿੱਕ ਸੀ ਜਾ ਨਤੀਵੇ ਹੋ। ਨਾਲ ਕਿਆਮ ਰਕੂ ਸਜੂਦੇ, ਕਰ ਤਕਰਾਰ ਪੜੀਵੇ ਹੋ। ਇਹ ਦਿਲ ਹਿਜਰ ਫਰਾਕੋਂ ਸੜਦਾ, ਇਹ ਦਮ ਮਰੇ ਨਾ ਜੀਵੇ ਹੋ। ਸੱਚਾ ਰਾਹ ਮੁਹੰਮਦ ਵਾਲਾ ਬਾਹੂ, ਜੈ ਵਿੱਚ ਰੱਬ ਲਭੀਵੇ ਹੋ। ਸੱਚਾ ਰਾਹ ਮੁਹੰਮਦ ਵਾਲਾ ਬਾਹੂ, ਜੈ ਵਿੱਚ ਰੱਬ ਲਭੀਵੇ ਹੋ। ਅੱਗੇ ਆ ਜੀ। ਅਲਫ ਇਹ ਤਨ ਮੇਰਾ ਚਸ਼ਮਾ ਹੋਵੇ, ਮੈਂ ਮੁਰਸ਼ਿਦ ਵੇਖ ਨਾ ਰੱਜਾਂ ਹੋ। ਲੂੰ ਲੂੰ ਮੁੱਢ ਲੱਖ ਲੱਖ ਚਸ਼ਮਾ, ਇੱਕ ਖੋਲਾਂ ਇੱਕ ਕੱਜਾਂ ਹੋ। ਇਤਨੀਆਂ ਡਿੱਠਿਆਂ ਸਬਰ ਨਾ ਆਵੇ, ਹੋਰ ਕਿਤੇ ਵੱਲ ਭੱਜਾਂ ਹੋ। ਮੁਰਸ਼ਿਦ ਦਾ ਦੀਦਾਰ ਹੈ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ ਹੋ। ਮੁਰਸ਼ਿਦ ਦਾ ਦੀਦਾਰ ਹੈ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ ਹੋ। ਅੱਗੇ ਆ ਜੀ। ਨੂਨ ਨਾ ਮੈਂ ਯੋਗੀ ਨਾ ਮੈਂ ਜੰਗਮ, ਨਾ ਮੈਂ ਚਿਲਾ ਕਮਾਇਆ ਹੂ। ਨਾ ਮੈਂ ਭੱਜ ਮਸੀਤੀ ਵੜਿਆ, ਨਾ ਤਸਬਾ ਖੜਕਾਇਆ ਹੂ। ਜੋ ਦਮ ਗਾਫਲ ਸੋ ਦਮ ਕਾਫਰ, ਸਾਨੂੰ ਮੁਰਸ਼ਿਦ ਇਹ ਫਰਮਾਇਆ ਹੂ। ਮੁਰਸ਼ਿਦ ਸੋਹਣੀ ਕੀਤੀ ਬਾਹੂ, ਇੱਕ ਪਲ ਵਿੱਚ ਜਾ ਬਖਸ਼ਾਇਆ ਹੂ। ਮੁਰਸ਼ਿਦ ਸੋਹਣੀ ਕੀਤੀ ਬਾਹੂ, ਇੱਕ ਪਲ ਵਿੱਚ ਜਾ ਬਖਸ਼ਾਇਆ ਹੂ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ Rooh-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।